ਪੰਜਾਬ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ ਦੇ ਵਿੱਚ ਜਿੱਥੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ, ਉੱਥੇ ਮਿੱਥਾਂ ਵੀ ਨੇ। ਇਸ ਪਿੰਡ ਦੇ ਵਿੱਚ ਕੋਈ ਚੁਬਾਰਾ ਪਾਵੇਗਾ ਤਾਂ ਉਹਦਾ ਨੁਕਸਾਨ ਹੋ ਜਾਵੇਗਾ, ਉਹਦੇ ਘਰ ਦੇ ਵਿੱਚ ਕੋਈ ਨਾ ਕੋਈ ਮੌਤ ਵੀ ਹੋ ਸਕਦੀ ਹੈ।
ਇਸ ਨਗਰ ਦੇ ਉੱਤੇ ਨਾ ਤੇ ਕੋਈ ਸਾਡੇ ਪਿੰਡ 'ਚ ਚੁਬਾਰਾ ਹੀ ਪਾ ਸਕਦਾ, ਨਾ ਸੂਰ ਹੀ ਰੱਖ ਸਕਦਾ, ਨਾ ਸੂਰ ਦਾ ਮੀਟ ਹੀ ਖਾ ਸਕਦਾ। ਉਹ ਐਸਾ ਚੁਬਾਰੇ ਪਾਉਣ ਦੇ ਨਾਲ ਇੱਕ ਤੇ ਉਹਨਾਂ ਦਾ ਘਰ ਵੀ ਬਰਬਾਦ ਹੋ ਗਿਆ, ਇੱਕ ਉਹਨਾਂ ਦਾ ਪਰਿਵਾਰ ਵੀ ਬਰਬਾਦ ਹੋ ਗਿਆ। ਉਹਨਾਂ ਦਾ ਘਰ ਜਿਹੜਾ ਵਾ ਐ ਵੇਲੇ ਖੰਡਰ ਹੋਇਆ।
ਮਾਤਾ ਇਸ ਤਰ੍ਹਾਂ ਸੰਤਾਂ ਨੇ ਦਰਸ਼ਨ ਦਿੱਤੇ, ਹਰਿਆ ਚੋਲਾ ਤੇ ਖੁੰਡੀ ਉਹਨਾਂ ਦੇ ਕੋਲ ਆ। ਤੇ ਉਹ ਮਾਤਾ ਉਹਨਾਂ ਦੀ ਕਹਿਣ ਲੱਗੀ ਵੀ ਬਾਬਾ ਸ਼ੇਖ ਫਰੋਜ਼ ਜੀ ਆ ਪਿੰਡ ਵਾਲੇ, ਤੇ ਤੂੰ ਕਾਕਾ ਜਾ ਕੇ ਤੇ ਉੱਥੇ ਸੇਵਾ ਕਰ। ਮੁੜ ਕੇ ਇਹਨੇ ਜਦੋਂ ਇੱਥੇ ਆਉਣ ਜਾਣ ਲੱਗ ਪਏ ਤੇ ਮਹਾਰਾਜ ਦੀ ਕਿਰਪਾ ਹੋ ਗਈ, ਉਹਨੇ ਫਿਰ ਸੱਤਾਂ ਗੁੱਡੀਆਂ ਨੂੰ ਵੀ ਸੱਤ ਸੱਤ ਲੱਖ ਵਾਲੀਆਂ ਗੱਡੀਆਂ ਦਿੱਤੀਆਂ।
ਸਤਿ ਸ੍ਰੀ ਅਕਾਲ, ਮਾਈ ਪੰਜਾਬੀ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਅੰਤਰਪ੍ਰੀਤ ਸਿੰਘ ਖਹਿਰਾ। ਪੂਰੇ ਵਿਸ਼ਵ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਨੇ ਜਿੱਥੇ ਬਹੁਤ ਸਾਰਾ ਇਤਿਹਾਸ ਵੀ ਹੈ ਤੇ ਕਈ ਥਾਵਾਂ ਤੇ ਬਹੁਤ ਸਾਰੀਆਂ ਮਿੱਥਾਂ ਵੀ ਜੁੜੀਆਂ ਹੋਈਆਂ ਨੇ। ਪੰਜਾਬ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ ਦੇ ਵਿੱਚ ਜਿੱਥੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ, ਉੱਥੇ ਮਿੱਥਾਂ ਵੀ ਨੇ। ਅੱਜ ਪੰਜਾਬ ਦੇ ਇੱਕ ਅਜਿਹੇ ਪਿੰਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਇਹ ਮਿੱਥ ਹੈ ਕਿ ਜੇਕਰ ਇਸ ਪਿੰਡ ਦੇ ਵਿੱਚ ਕੋਈ ਚੁਬਾਰਾ ਪਾਵੇਗਾ ਤਾਂ ਉਹਦਾ ਨੁਕਸਾਨ ਹੋ ਜਾਵੇਗਾ, ਉਹਦੇ ਘਰ ਦੇ ਵਿੱਚ ਕੋਈ ਨਾ ਕੋਈ ਮੌਤ ਵੀ ਹੋ ਸਕਦੀ ਹੈ ਤੇ ਹੋਰ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਇਹ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਸ਼ੇਖਚੱਕ, ਤੇ ਇਸ ਪਿੰਡ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸੇ ਵੀ ਘਰ ਦੇ ਉੱਤੇ ਚੁਬਾਰਾ ਨਹੀਂ ਹੈ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਜਿਸ ਘਰ ਦੇ ਉੱਤੇ ਚੁਬਾਰਾ ਹੈ ਉਹਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਨੁਕਸਾਨ ਵੀ ਜ਼ਰੂਰ ਹੋਇਆ ਹੈ। ਮੌਂਟੀਆਂ ਜ਼ਰੂਰ ਨੇ, ਪਰ ਰਹਿਣ ਲਈ ਜੇਕਰ ਕਿਹਾ ਜਾਵੇ ਤਾਂ ਕੋਈ ਚੁਬਾਰਾ ਇਸ ਪਿੰਡ ਦੇ ਉੱਤੇ ਨਹੀਂ ਪਾਇਆ ਗਿਆ। ਤੇ ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ, ਜਾਣਦੇ ਹਾਂ ਕਿ ਕੀ ਕਾਰਨ ਹੈ ਕਿ ਇਸ ਪਿੰਡ ਦੇ ਵਿੱਚ ਕੋਈ ਵੀ ਚੁਬਾਰਾ ਨਹੀਂ ਹੈ।
ਇਹ ਪਿੰਡ ਨਗਰ ਸ਼ੇਖਚੱਕ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ। ਇਸ ਪਿੰਡ ਦੀ, ਇਹ ਮੁਸਲਮਾਨੀ ਪਿੰਡ ਸੀ ਪਹਿਲਾਂ ਜੀ। ਇਹ ਪਿੰਡ ਦੇ ਵਿੱਚ ਇੱਕ ਜਗ੍ਹਾ ਵਾ ਬਾਬੇ ਸ਼ੇਖ ਫਰੋਜ਼ ਦੀ। ਇਸ ਜਗ੍ਹਾ ਦੇ ਉੱਤੇ ਨਾ ਸਾਡੇ ਪਿੰਡ 'ਚ ਸ਼ੁਰੂ ਤੋਂ, ਅਸੀਂ ਤੇ ਚਲੋ ਬਾਅਦ 'ਚ ਜਨਮ ਹੋਇਆ ਸਾਡੇ, ਪਹਿਲਾਂ ਦਿੰਦੇ ਦੋ ਫੱਕਰ ਰਹਿੰਦੇ ਸੀ ਇੱਥੇ।
ਉਹ ਫੱਕਰ ਇੱਥੇ ਰਹਿਣ ਦੇ ਨਾਲ ਮੁੜ ਕੇ ਉਹਦਾ ਨਾਮ ਰੱਖਿਆ ਗਿਆ ਬਾਬਾ ਸ਼ੇਪਰੋਜ ਜੀ। ਜਦੋਂ ਸ਼ੇਪਰੋਜ ਦੇ ਨਾਂ ਦੇ ਉੱਤੇ ਬਹੁਤ ਸਾਡਾ ਨਗਰ ਹੀ ਵਸਿਆ। ਇਸ ਨਗਰ ਦੇ ਉੱਤੇ ਨਾ ਤੇ ਕੋਈ ਸਾਡੇ ਪਿੰਡ 'ਚ ਚੁਬਾਰਾ ਹੀ ਪਾ ਸਕਦਾ, ਨਾ ਸੂਰ ਹੀ ਰੱਖ ਸਕਦਾ, ਨਾ ਸੂਰ ਦਾ ਮੀਟ ਹੀ ਖਾ ਸਕਦਾ ਸਾਡੇ ਨਗਰ ਦੇ ਵਿੱਚ। ਇਹ ਪਿੰਡ ਦੇ ਵਿੱਚ ਬਿਲਕੁਲ ਬੜੇ ਮਨੇ ਆ, ਜੇ ਕੋਈ ਪਾਉਂਦਾ ਵੀ ਆ ਜਾਂ ਕੋਈ ਕਰਦਾ ਵੀ ਆ ਤੇ ਉਹਦਾ ਨੁਕਸਾਨ ਹੋ ਜਾਂਦਾ ਵਾ।
ਕੋਈ ਨੁਕਸਾਨ ਹੋਏ ਵੀ ਹੈ ਜੀ ਪਿੰਡ ਦੇ ਵਿੱਚ?
ਹਾਂਜੀ, ਹੋਏ ਆ ਜੀ। ਇਹ ਕਿਤੇ ਸਾਡਾ ਸਾਬਕਾ ਸਰਪੰਚ ਰਹਿੰਦਾ ਸੀ ਦੀਵਾਨ ਸਿੰਘ ਜੀ, ਦੀਵਾਨ ਸਿੰਘ ਹੀ ਸਾਬਕਾ ਸਰਪੰਚ ਸੀ। ਉਹਨਾਂ ਦਾ ਬਹੁਤ ਉੱਚਾ ਚੁਬਾਰਾ ਸੀ ਤੇ ਚੁਬਾਰੇ ਤੇ ਦਸ ਸਾਲ ਪੰਦਰਾਂ ਉਹਨਾਂ ਸਰਪੰਚੀ ਵੀ ਕੀਤੀ। ਪਿੰਡ ਦੇ ਵਿੱਚ ਮੰਨੇ ਸ਼ਹਿਰ ਦੁਕਾਨਾਂ ਵੀ ਸੀ, ਬਹੁਤ ਕਾਰੋਬਾਰ ਸੀ ਉਹਨਾਂ ਦਾ। ਉਹ ਐਸਾ ਚੁਬਾਰੇ ਪਾਉਣ ਦੇ ਨਾਲ ਇੱਕ ਤੇ ਉਹਨਾਂ ਦਾ ਘਰ ਵੀ ਬਰਬਾਦ ਹੋ ਗਿਆ, ਇੱਕ ਉਹਨਾਂ ਦਾ ਪਰਿਵਾਰ ਵੀ ਬਰਬਾਦ ਹੋ ਗਿਆ। ਕੋਈ ਕਿਤੇ ਚਲ ਗਿਆ, ਕੋਈ ਕਿਤੇ ਚਲ ਗਿਆ। ਉਹਨਾਂ ਦਾ ਘਰ ਜਿਹੜਾ ਵਾ ਐ ਵੇਲੇ ਖੰਡਰ ਹੋਇਆ। ਖੰਡਰ ਹੋਣ ਦਾ ਕਾਰਨ ਵੀ ਜਿਹੜਾ ਉਹਨਾਂ ਦੇ ਕੋਈ ਹੈਗਾ ਸੀ, ਉਹਨਾਂ ਨੇ ਕੋਈ ਨੇ ਵੇਚਤਾ, ਕਿਸੇ ਦੇ ਕੋਲ ਆ, ਕੋਈ ਇਸ ਤਰ੍ਹਾਂ ਕਰਕੇ ਸਾਰਾ ਪਰਿਵਾਰ ਜਿਹੜਾ ਵਾ ਉਹ ਖਤਮ ਹੋ ਗਿਆ। ਉੱਥੇ ਇਹ ਕਾਰਨ ਆ ਵੀ ਜਿੱਥਾਂ ਜਿਹੜੀ ਛੇ ਚੱਕ ਦੀ ਜ਼ਮੀਨ ਆ ਨਾ, ਛੇ ਚੱਕ ਦੀ ਜਾਇਦਾਦ ਆ, ਜਿਹੜੀ ਛੇ ਚੱਕ ਦੀ ਪ੍ਰਾਪਰਟੀ ਆ, ਉਹਦੇ ਉੱਤੇ ਤੇ ਨਹੀਂ ਪਾ ਸਕਦੇ।
ਅੱਛਾ ਜੀ।
ਜੇ ਕੋਈ ਪਾਉਂਦਾ ਵੀ ਆ ਤੇ ਉਹ ਬਿਲਕੁਲ ਨਿਕੰਮਾ ਹੀ ਰਹਿ ਜਾਂਦਾ ਵਾ। ਜਿਸ ਤਰ੍ਹਾਂ ਇਕੱਲੇ ਦੀ ਜ਼ਮੀਨ ਆ, ਦੂਜੇ ਪਾਸੇ ਐਸਾ ਹੱਥ ਉਹਨਾਂ ਨੇ ਪਾਇਆ, ਉਹਦੇ ਨਾਲ ਕੋਈ ਛੇਕ ਚੱਕ ਨਾਲ ਕੋਈ ਲਿੰਕ ਨਹੀਂ ਹੈਗਾ ਜੀ।
ਅੱਛਾ ਜੀ।
ਇੱਥੇ ਇੱਕ ਸਾਧੂ, ਇੱਕ ਨਾ ਸਾਡੇ ਸੇਵਾਦਾਰ ਹੋਇਆ ਜੀ, ਪਿੰਡ ਹੈਗਾ, ਪਿੰਡ ਦਾ ਸੀ, ਰਹਿੰਦਾ ਲੁਧਿਆਣੇ ਸੀ, ਬਾਬਾ ਬਿੱਲੂ ਉਹਨੂੰ ਕਹਿੰਦੇ ਸੀ। ਉਹ ਬਹੁਤ ਇੱਥੇ ਪਿੰਡ ਦੇ ਹਰ ਸਾਲ ਵਾਰੀ ਮੇਲਾ ਮਨਾਉਂਦਾ, ਪੰਜ ਸੱਤ ਲੱਖ ਰੁਪਈਆ ਉਹ ਲਾਉਂਦਾ, ਗਾਉਣ ਵਾਲੀਆਂ ਅੱਲੜ ਪੱਲੜ ਸਭ ਸੱਦਦਾ ਇੱਥੇ। ਉਹਦੇ ਸੱਦਣ ਨਾਲ ਇੱਕ ਨਾ ਉਹਨੇ ਕਿਹਾ ਸੀ ਵੀ ਇੱਥੇ ਚੁਬਾਰਾ ਤੁਸੀਂ ਪਾ ਸਕਦੇ ਜੋ, ਪੰਜ ਇੱਟਾਂ ਇੱਥੇ ਚੜ੍ਹਾ ਕੇ ਚੁਬਾਰਾ ਪਾ ਸਕਦੇ ਜੋ, ਬਾਕੀ ਇੱਥੇ ਕੋਈ ਗੱਲ ਨਹੀਂ ਹੋਊਗੀ। ਜਿਹੜਾ ਇਹ ਵਹਿਮ ਪੈ ਗਿਆ ਨਾ ਲੋਕਾਂ ਦੇ ਵਿੱਚ, ਉਹ ਵਹਿਮ ਨਹੀਂ ਅਜੇ ਜਾਂਦਾ। ਉਹ ਕਰਕੇ ਅਜੇ ਕੋਈ ਘੱਟ ਪਾਉਂਦੇ ਆ, ਕੋਈ ਆਵੇ ਹੁਣ ਮਮਟੀਆਂ ਵੀ ਪਾਈਆਂ ਵਾ ਤੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਇਹਦੀ। ਇਹ ਵੇ ਇਹ ਵੇਖੋ ਵੇਖੀ ਜਿਸ ਤਰ੍ਹਾਂ ਕਿਸੇ ਦੇ ਨਾਲ ਸ਼ੱਕ ਪਾ ਦੇਣਾ ਵੀ ਆਹ ਹੋ ਜੂ, ਜੇ ਹੋ ਜੂਗਾ, ਇਹ ਉਹਦੇ ਮੁਤਾਬਕ ਕਰਕੇ ਲੋਕ ਅਜੇ ਥੋੜ੍ਹਾ ਜਿਹਾ ਝੱਕਦੇ ਆ। ਦੋਹਰੀ ਛੱਤ ਦਾ ਤੇ ਸਗੋਂ ਹੀ ਡਰ ਆ, ਜਦੋਂ ਆਪਾਂ ਮਮਟੀ ਪੈ ਗਈ, ਦੋਹਰੀ ਛੱਤ ਤੇ ਪੈ ਹੀ ਗਈ, ਪੈ ਹੀ ਗਈ। ਹੁਣ ਉਸ ਤਰ੍ਹਾਂ ਲੋਕ ਹੁਣ ਘੱਟ ਅਚਾਨਕ ਰੱਖਦੇ ਇਹ ਚੀਜ਼ ਦਾ, ਲੋਕ ਪਾਈ ਜਾਂਦੇ ਆ, ਐਡਾ ਨਹੀਂ ਹੁਣ ਕਰਦੇ ਕੋਈ। ਜਿਸ ਤਰ੍ਹਾਂ ਉਹ ਬਾਬੇ ਬਿੱਲੂ ਜੀ ਨੇ ਕਹਿ ਦਿੱਤਾ ਪਿੰਡ ਨੂੰ ਵੀ ਪੰਜ ਇੱਟਾਂ ਚੜ੍ਹਾ ਕੇ ਤੁਸੀਂ ਆਪਣਾ ਚੁਬਾਰਾ ਵੀ ਪਾ ਸਕਦੇ, ਮਮਟੀ ਵੀ ਬਣਾ ਸਕਦੇ। ਨਹੀਂ, ਹੋਰ ਕੋਈ ਇਤਿਹਾਸ ਨਹੀਂ, ਇਹੋ ਇਤਿਹਾਸ ਆ ਸਾਡੇ, ਇਹੋ ਹੀ ਸਾਡੇ ਜਗ੍ਹਾ ਵਾ ਨਗਰ ਦੀ, ਇਹਦੇ ਨਾਂ ਤੇ ਪਿੰਡ ਵਸਿਆ। ਐ ਵੀਰਵਾਰ ਦੇ ਵੀਰਵਾਰ ਇੱਥੇ ਮੇਲਾ ਹੀ ਲੱਗਾ ਹੁੰਦਾ ਜੀ, ਪੂਰਾ ਮੇਲਾ ਵਾਂਗੂ ਮੇਲਾ ਹੀ ਲੱਗਦਾ, ਸਾਰਾ ਨਗਰ ਹੀ ਜਾਂਦਾ ਵਾ। ਵੀਰਵਾਰ ਸਾਡੇ ਕੋਈ ਸ਼ਰਾਬ ਨਹੀਂ ਪੀ ਸਕਦਾ, ਸਾਡੇ ਵੀਰਵਾਰ ਕੋਈ ਇਸ ਤਰ੍ਹਾਂ ਕੋਈ ਮਾਸ ਨਹੀਂ, ਮੀਟ ਨਹੀਂ ਖਾ ਸਕਦਾ ਇੱਥੇ ਪ੍ਰੋਬਲਮ।
ਪੂਰੇ ਪਿੰਡ ਦੇ ਵਿੱਚ ਜੀ?
ਹਾਂ, ਪੂਰੇ ਪਿੰਡ 'ਚ ਹੀ। ਜਿਹੜਾ ਕੋਈ ਕਰੂਗਾ ਉਹ ਆਪਣੀ ਕੀਤੀ ਦਾ ਫਲ ਆਪੇ ਪਾ ਲੇਗਾ।
ਇਹ ਜਿਹੜੇ ਬਜ਼ੁਰਗ ਆ ਨਾ ਪੁਰਾਣੇ ਰਹਿੰਦੇ, ਉਹਨਾਂ ਦੇ ਕਹਿਣ ਦਾ ਮੁਤਾਬਕ ਆ ਵੀ ਜੇ ਕੋਈ ਇੱਥੇ ਚੁਬਾਰਾ ਪਾਉਂਦਾ ਤੇ ਉਹ ਰਿਹਾਇਸ਼ ਨਹੀਂ ਕਰਦਾ।
ਉਹਦਾ ਨੁਕਸਾਨ ਹੋ ਜਾਂਦਾ। ਇਸ ਕਰਕੇ ਪਿੰਡ ਵਿੱਚ ਚੁਬਾਰਾ ਨਹੀਂ ਪੈ ਰਿਹਾ। ਇਹ ਬਾਬਾ ਸ਼ੇਖ ਫਰੋਜ਼ ਜੀ ਆ ਜੀ, ਪਿੰਡ ਇਹਨਾਂ ਦੇ ਨਾਂ 'ਤੇ ਬੱਝਾ, ਬਾਬਾ ਸ਼ੇਖ ਫਰੋਜ਼ ਜੀ ਦੇ ਨਾਂ 'ਤੇ। ਤੇ ਇਸ ਕਰਕੇ ਆਂਦੇ ਆ ਵੀ ਪਹਿਲਾਂ ਤੋਂ ਹੀ ਆਂਦੇ ਆ ਵੀ ਇਹ ਚੁਬਾਰਾ ਇਹਨਾਂ ਤੋਂ ਉੱਚਾ ਕੋਈ ਪਾ ਨਹੀਂ ਸਕਦਾ। ਪਿੰਡ ਦੇ ਵਿੱਚ ਪਹਿਲਾਂ ਕਿਤੇ ਰਹਿੰਦੇ ਸੀ, ਛੋਟੇ ਜਿਹੇ ਜ਼ਿਮੀਂਦਾਰ ਸੀ। ਨਾਈ ਸਿੰਘ ਸੀ ਤੇ ਪਿੰਡ ਦਾ ਕੰਮ ਵੀ ਕਰਦਾ ਸੀ ਤੇ ਛੋਟੀ ਜਿਹੀ ਵਾਹੀ ਵੀ ਕਰਦਾ ਸੀ। ਤੇ ਉਹ ਗੁਜ਼ਾਰਾ ਨਾ ਹੋਣ ਕਰਕੇ ਬੱਚੇ ਚਾ- ਚਾਰ ਪੰਜ ਸੀ ਉਹਨਾਂ ਦੇ। ਉਹ ਫਿਰ ਉੱਥੇ ਉਹਨਾਂ ਦਾ ਇੱਕ ਭਰਾ ਸੀ ਤੇ ਉਹ ਜਾ ਕੇ ਉਹਨੇ ਆਪਣੇ ਲੁਧਿਆਣੇ ਜਾ ਕੇ ਪਾਵਰਾਂ ਦਾ ਕੰਮ ਸਿੱਖਿਆ। ਉਹ ਮੁੜ ਕੇ ਭਤੀਜਿਆਂ ਆਪਣਿਆਂ ਨੂੰ ਨਾਲ ਲੈ ਗਿਆ ਉੱਥੇ, ਸਾਰੇ ਮਤਲਬ ਸਾਰੇ ਪਰਿਵਾਰ ਨੂੰ ਨਾਲ ਲੈ ਗਿਆ ਉੱਥੇ। ਲੁਧਿਆਣੇ ਜਾ ਕੇ ਕੰਮ ਉਹਨਾਂ ਨੇ ਖੋਲ੍ਹ ਲਏ। ਕਿਸੇ ਨੇ ਚੱਕੀਆਂ ਲਾ ਲਈਆਂ, ਮੁੰਡੇ ਪੜ੍ਹੇ ਲਿਖੇ ਸੀ, ਕਿਸੇ ਨੇ ਠੇਕਿਆਂ ਦਾ ਕੰਮ ਲੈ ਲਿਆ। ਉਹਨਾਂ ਨੇ ਉੱਥੇ ਕੰਮ ਚੰਗੇ ਚਲਾ ਲਏ ਤੇ ਸਾਰਾ ਪਰਿਵਾਰ ਹੀ ਉੱਥੇ ਚਲੇ ਗਏ। ਇੱਕ ਨੇ ਚੱਕੀਆਂ ਲਾਈਆਂ ਉੱਥੇ ਜਾ ਕੇ ਤੇ ਇੱਕ ਇਹਨੇ ਪਲਾਟਾਂ ਦਾ ਵਪਾਰ ਸ਼ੁਰੂ ਕੀਤਾ। ਇਸ ਕਰਕੇ ਉੱਥੇ ਸਾਰੇ ਪਰਿਵਾਰ ਉੱਥੇ ਚਲੇ ਗਏ ਤੇ ਉੱਥੇ ਰਹਿੰਦੇ ਸੀ। ਰਹਿੰਦਿਆਂ ਰਹਿੰਦਿਆਂ ਇੱਕ ਛੋਟਾ ਸੀ, ਜਿਹੜਾ ਛੋਟਾ ਮੁੰਡਾ ਸੀ, ਉਹਦੇ ਗੁੱਡੀਆਂ ਸੱਤ ਹੋਈਆਂ ਤੇ ਸੱਤ ਗੁੱਡੀਆਂ ਹੋਈਆਂ ਜਿਸ ਵੇਲੇ ਤੇ ਉਹਦੀ ਜਦੋਂ ਬਾਬਿਆਂ ਨੇ ਜਾ ਕੇ ਕਿਤੇ ਦਰਸ਼ਨ ਦਿੱਤੇ ਤੇ ਉਹਨੇ ਮਾਤਾ ਨੂੰ ਦੱਸਿਆ ਵੀ ਮਾਤਾ, ਇਸ ਤਰ੍ਹਾਂ ਸੰਤਾਂ ਨੇ ਦਰਸ਼ਨ ਦਿੱਤੇ, ਹਰਿਆ ਚੋਲਾ ਤੇ ਖੁੰਡੀ ਉਹਨਾਂ ਦੇ ਕੋਲ ਆ। ਤੇ ਉਹ ਮਾਤਾ ਉਹਨਾਂ ਦੀ ਕਹਿਣ ਲੱਗੀ ਵੀ ਬਾਬਾ ਸ਼ੇਖ ਫਰੋਜ਼ ਜੀ ਆ ਪਿੰਡ ਵਾਲੇ, ਤੇ ਤੂੰ ਕਾਕਾ ਜਾ ਕੇ ਤੇ ਉੱਥੇ ਸੇਵਾ ਕਰ। ਉਹ ਫਿਰ ਉੱਥੋਂ ਆਏ ਆ, ਉੱਥੇ ਆਣ ਕੇ ਇੱਥੇ ਦੇ ਸੇਵਾ ਕਰਨ ਲੱਗ ਪਏ ਆ। ਅੱਠੀਂ ਦਿਨੀ ਆਉਂਦੇ ਸੀ ਸਕੂਟਰ ਤੇ, ਤੇ ਸੇਵਾ ਅੱਠੀਂ ਦਿਨੀ ਆਣ ਕੇ ਉਹਨਾਂ ਨੇ ਚਿਰਾਗ ਬੰਨ ਲਏ ਕਰਕੇ ਮੱਥਾ ਟੇਕ ਕੇ ਫੇਰ ਜਾਣਾ। ਛੇ ਕੁ ਮਹੀਨੇ ਆਉਂਦੇ ਰਹੇ ਆ। ਛੇਆਂ ਮਹੀਨਿਆਂ ਦੇ ਬਾਅਦ ਬਾਬਾ ਜੀ ਨੇ ਕਿਰਪਾ ਕੀਤੀ। ਉਹਨਾਂ ਆਖਿਆ, ਬਾਬਾ ਜੀ ਕੋਈ ਕਿਰਪਾ ਕਰੋ, ਮੇਰੇ ਕੋਲ ਇੰਨੀ ਸੇਵਾ ਜੇ ਲੈਣੀ ਤੁਹਾਂ ਤੇ ਮੇਰੇ ਕੋਲ ਸਕੂਟਰ ਤੇ ਨਹੀਂ ਆਇਆ ਜਾਂਦਾ। ਉਹਨਾਂ ਨੇ ਜਦੋਂ ਮੁੜ ਕੇ ਗਏ ਵਾਪਸ, ਉਹਨਾਂ ਨੂੰ ਵਪਾਰ ਚੋਂ ਗੱਡੀ ਜੋਗੇ ਪੈਸੇ ਮਿਲ ਗਏ, ਉਹਨਾਂ ਗੱਡੀ ਲੈ ਲਈ ਤੇ ਫਿਰ ਉਹ ਗੱਡੀਆਂ ਤੇ ਹੀ ਆਉਂਦੇ ਰਹੇ ਆ ਤੇ ਗੱਡੀਆਂ ਨਵੀਂ ਤੋਂ ਨਵੀਂ ਲਿਆਉਂਦੇ ਰਹੇ ਆ। ਇਸ ਵੇਲੇ ਵੀ ਉਹਨਾਂ ਕੋਲ ਉੱਥੇ ਬਹੁਤ ਵਪਾਰ ਬਹੁਤ ਚੰਗਾ ਵਾ, ਪੰਜਾਹ ਸੱਠ ਦੁਕਾਨਾਂ ਪਾਈਆਂ ਵਾ, ਆਪ ਤੇ ਹੁਣ ਪੂਰੇ ਹੋ ਗਏ ਆ ਤੇ ਬੱਚੇ ਉਹਨਾਂ ਦੇ ਕੋਲ ਵਪਾਰ ਆ, ਕ- ਕੱਪੜੇ ਦੀ ਦੁਕਾਨ ਆ ਬਹੁਤ ਵੱਡੀ, ਪੰਜ ਦਸ ਬੰਦੇ ਰੱਖੇ ਆ ਤੇ ਕੱਪੜੇ ਦੀ ਦੁਕਾਨ ਚੱਲਦੀ ਆ ਉਹਦੀ। ਮੁੜ ਕੇ ਨੇ ਜਦੋਂ ਇੱਥੇ ਆਉਣ ਜਾਣ ਲੱਗ ਪਏ ਤੇ ਮਹਾਰਾਜ ਦੀ ਕਿਰਪਾ ਹੋ ਗਈ, ਉਹਨੇ ਫਿਰ ਸੱਤਾਂ ਗੁੱਡੀਆਂ ਨੂੰ ਵੀ ਸ- ਸੱਤ ਸੱਤ ਲੱਖ ਵਾਲੀਆਂ ਗੱਡੀਆਂ ਦਿੱਤੀਆਂ ਸਾਰੀਆਂ ਚੰਗੇ, ਕੋਈ ਅਮਰੀਕਾ 'ਚ, ਕੋਈ ਕੈਨੇਡਾ 'ਚ ਵੀ ਆਈਆਂ ਚੰਗੇ ਘਰਾਂ 'ਚ ਹੀ।
ਉਹ ਕਹਿੰਦੇ ਸੀ ਵੀ ਉੱਚੀ ਕਰਦੇ ਨੇ ਬਾਬੇ ਦਾ ਦਰਬਾਰ। ਉਹ ਮੁੜ ਕੇ ਉਹਦਾ ਸੂਤਰ ਨਹੀਂ ਆਇਆ, ਉਹ ਬਿਮਾਰ ਹੋ ਗਏ ਤੇ ਮੁੜ ਕੇ ਫਿਰ ਉਹਨਾਂ ਦੇ ਕੋਲੋਂ ਕੀਤੀ ਨਹੀਂ ਗਈ। ਓਨੇ ਚਿਰ ਨੂੰ ਉਹ ਪੂਰੇ ਹੀ ਹੋ ਗਏ। ਹਾਂ, ਮੇਲਾ ਓਨਾ ਹੀ ਹੁੰਦਾ, ਮੇਲੇ 'ਤੇ ਕੋਈ ਫਰਕ ਨਹੀਂ ਗੀ ਪਿਆ। ਤੇ ਹੋਰ ਗਾਂਹ ਸੇਵਾ ਸੁਵਾ ਨਹੀਂ, ਉੱਦਾਂ ਆਵੇ ਇੱਦਾਂ ਸ਼ੈੱਡ should ਪਾਇਆ ਮੁੰਡਿਆਂ ਨੇ ਹੁਣ ਵੀ। ਆਹ ਜਿਹੜੀ ਜਗ੍ਹਾ ਵਾ ਜਿੱਥੇ ਆਹ ਜਿਹੜੀ ਜਗ੍ਹਾ ਬਣਾਈ ਆ, ਇਹਦੇ 'ਤੇ ਪਹਿਲਾਂ ਪੱਥਰ ਲੱਗਾ ਸੀ, ਉਹ ਪੱਥਰ ਖਰਾਬ ਹੋ ਗਿਆ ਤੇ ਹੁਣ ਉਹਨਾਂ ਪਿਛਲੇ ਸਾਲ ਹੀ ਪੱਥਰ ਪਟਾ ਕੇ ਤੇ ਉੱਥੇ ਲਵਾਤੀ ਆ ਦੂਜੀ ਨਿੱਕੀ ਟੈ ਆ, ਦੂਜੀ ਨਿੱਕੀ ਇੱਟ ਆ ਜਿਹੜੀ ਲੋਕਡਾਊਨ ਲੋਕ ਇੱਟ ਆ, ਇਹ ਲਵਾਈ ਆ। ਬਹੁਤ ਵਧੀਆ ਬਣਿਆ ਹੁਣ ਵੀ, ਸ਼ੈੱਡ ਉੱਤੇ ਪਵਾਤਾ ਹੋਰ ਲਾਗੇ ਨਾਲ। ਉਦੋਂ ਸਾਡੀ ਸੰਭਾਲ ਦੇ ਵਿੱਚ ਪਹਿਲਾਂ ਇੱਕ ਦੋ ਹੈਗੇ ਸੀ, ਉਹ ਢਹਿ ਗਏ। ਉਹ ਇੱਥੋਂ ਚਲੇ ਚੁਲੇ ਗਏ ਛੱਡ ਕੇ, ਕੋਈ ਦਿੱਲੀ ਚਲ ਗਿਆ, ਕੋਈ ਅੰਮ੍ਰਿਤਸਰ ਚਲੇ ਗਿਆ। ਇੱਥੇ ਰਿਹਾਇਸ਼ ਕਿਸੇ ਚੁਬਾਰੇ ਵਾਲੇ ਦੀ ਨਹੀਂ ਹੈਗੀ। ਖਿਡਾਰੀ ਹੈਗੇ ਸੀ, ਵਾਲੀਬਾਲ ਦੀ ਟੀਮ ਬਹੁਤ ਤਗੜੀ ਸੀ। ਉਹ ਮੁੰਡੇ ਮੁੜ ਕੇ ਜਦੋਂ ਪੁਲਿਸ 'ਚ ਭਰਤੀ ਹੋ ਗਏ ਤੇ ਉਦੋਂ ਬਾਅਦ ਫਿਰ ਨਹੀਂ ਕੋਈ ਉੱਠਿਆ। ਇੱਕ ਹੈਗਾ ਸੀ ਮੁੰਡਾ ਚੰਗਾ ਚੱਲਿਆ ਤੇ ਉਹ ਇੱਥੇ ਮਾਰਿਆ ਮਰ ਗਿਆ। ਉਦੋਂ ਬਾਅਦ ਫਿਰ ਨਹੀਂ, ਉਹ ਦੋਵੇਂ ਮੁੰਡੇ ਚੰਗੇ ਸੀ ਤੇ ਉਹ ਜਦੋਂ ਮਰ ਗਏ ਦੋਵੇਂ ਹੀ। ਇੱਕ ਤੇ ਤਰਨਤਾਰਨ ਹੀ ਐਕਸੀਡੈਂਟ ਹੋ ਕੇ ਮਰਿਆ, ਖੇਡਣ ਚੱਲੇ ਹੀ ਫਤਿਹਗੜ੍ਹ ਚੂੜੀਆਂ ਤੇ ਜਾਣਾ ਸੀ ਤੇ ਉਹ ਇੱਥੇ ਹੀ ਤਰਨਤਾਰਨ ਬਾਈਪਾਸ ਤੇ ਚੜ੍ਹਦਿਆਂ ਹੀ ਇਹਨਾਂ ਦੇ ਐਕਸੀਡੈਂਟ ਹੋ ਗਿਆ। ਹਾਂਜੀ, ਉਹ ਪ੍ਰਕਾਸ਼ ਸਿੰਘ ਤੇ ਕਾਬਲ ਸਿੰਘ ਹੀ ਸੀ ਜ਼ਿਆਦੇ, ਉਹ ਖੇਡ ਕੇ ਆਉਂਦੇ ਰਹੇ। ਉੱਦਾਂ ਬਾਦਲ ਦੇ ਪਿੰਡ ਵੀ ਖੇਡ ਕੇ ਆਏ, ਜਦੋਂ ਬਾਦਲ ਦੇ ਪਿੰਡ ਗੇਮਾਂ ਆਈਆਂ ਉਦੋਂ ਵੀ ਗਏ ਸਾਡੇ ਪਿੰਡ ਦੀ ਟੀਮ, ਉਹਦੇ ਇੱਥੋਂ ਪਿੰਡ ਦੀ ਟੀਮ ਹੀ ਗਈ ਸੀ। ਇਹ ਤੇ ਉਦੋਂ ਰਹੇ ਹੀ ਉਦੋਂ ਪਾਕਿਸਤਾਨ 'ਚ ਤੇ ਉਦੋਂ ਖੇਡ ਕੇ ਆਏ ਆ, ਉਦੋਂ ਹੀ ਖੇਡਦੇ ਰਹੇ ਕਿਤੇ। ਤੇ ਇਹਦੇ ਪਾਕਿਸਤਾਨ ਦੇ ਵੇਲੇ ਹੀ ਪਹਿਲਾਂ ਜਦੋਂ ਛੋਟੇ ਹੁੰਦੇ ਗਏ ਨਾ, ਇਹ ਸਾਡੇ ਪਾਪਾ ਜੀ ਜਿਹੜੇ ਸੀ ਨਾ, ਇਹ ਛੋਟੇ ਹੁੰਦੇ ਗਏ, ਇਹਨਾਂ ਦੇ ਵੀ ਸਾਡੇ ਬਾਬਾ ਜੀ ਦੀ ਡੈਥ ਹੋ ਗਈ ਸੀ ਤੇ ਇਹਨਾਂ ਨੂੰ ਯਤੀਮਖਾਨੇ ਵਾਲੇ ਉਦੋਂ ਉਹਨਾਂ ਸਮਿਆਂ 'ਚ ਲਾਹੌਰ ਲੈ ਗਏ ਸੀ ਤੇ ਉੱਥੇ ਇਹਨਾਂ ਖੇਡਦੇ ਰਹੇ ਤੇ ਇਹਨਾਂ ਨੂੰ ਖੇਡ ਦੇ ਵਿੱਚ ਅੱਧਾ ਮੁਰੱਬਾ ਮਿਲਿਆ ਸੀ ਜ਼ਮੀਨ ਦਾ ਤੇ ਮੁੜ ਕੇ ਇਹਨਾਂ ਨੂੰ ਇੱਧਰ ਆਣ ਕੇ ਨਹੀਂ ਮਿਲੀ। ਇਹਨਾਂ ਕੋਲ ਉੱਧਰ ਇੰਤਕਾਲ ਨਹੀਂ ਕਰਾਈ ਗਈ, ਨਾ ਕੋਈ ਕਾਗਜ਼ ਪੱਤਰ ਲਿਆਂਦਾ ਗਿਆ। ਉਸ ਵੇਲੇ ਜਦੋਂ ਆਂਦੇ ਵੀ ਮਸਾਂ ਨਿਕਲੇ ਭੱਜ ਕੇ ਤੇ ਉਦੋਂ ਇਹਨਾਂ ਕੋਲ ਨਹੀਂ, ਫਿਰ ਇੱਧਰ ਨਹੀਂ ਆਣ ਕੇ ਮਿਲੀ ਇਹਨਾਂ ਨੂੰ।